ਤੇ ਉਹ ਚੀਜ਼ ਨੂੰ ਤੁਸੀਂ ਕਿਉਂ ਕਹਿੰਦੇ ਹੋ ਵੀ ਇਹ ਤੁਸੀਂ ਸਿੱਧੀ ਗੱਲ ਕਹਿਤੀ ਸੀ ਵੀ ਮੁੰਡਾ ਆਪਣਾ ਆਪੇ ਬਣਾਊਗਾ, ਵੀ ਇਹ ਤਾਂ ਮੇਰਾ।
ਹਾਂ, ਸਹੀ ਗੱਲ ਆ। ਮੈਂ ਮੁੰਡੇ ਜਦ ਮੈਂ ਤੀਹ ਸਾਲ 'ਚ ਆ ਕੇ ਮੈਂ ਕੰਮ ਕਰਕੇ ਆਪਣਾ ਸਟੈਂਡ ਹੋ ਸਕਦੀ ਹਾਂ, ਤਾਂ ਆਪਣਾ ਸਤਾਰਾਂ, ਅਠਾਰਾਂ, ਉੱਨੀ ਸਾਲ ਦੇ ਮੁੰਡੇ ਜਾਂ ਕੁੜੀਆਂ ਕਿਉਂ ਨਹੀਂ ਸਟੈਂਡ ਹੋ ਸਕਦੇ? ਮੈਂ ਤਾਂ ਆਪਣਾ ਡਿਵੋਰਸਡ ਹੋਣ ਤੋਂ ਬਾਅਦ, ਸਿੰਗਲ ਮਦਰ ਹੋਣ ਤੋਂ ਬਾਅਦ, ਚਾਹੇ ਸੋਸ਼ਲ ਮੀਡੀਆ ਦੀ ਦੇਣ ਕਹਿ ਲਓ, ਚਾਹੇ ਪਰਮਾਤਮਾ ਦੀ ਕਿਰਪਾ ਕਹਿ ਲਓ, ਚਾਹੇ ਅ, ਆਪ- ਮੇਰੇ ਪੇਰੈਂਟਸ ਦੀ ਸਪੋਰਟ ਕਹਿ ਲਓ, ਜੇ ਆਪਾਂ ਕਾਮਯਾਬ ਹੋ ਸਕਦੇ ਹਾਂ ਤਾਂ ਫਿਰ ਨਵੀਂ ਜਨਰੇਸ਼ਨ ਦੇ ਅੱਜ ਕੱਲ੍ਹ ਤਾਂ ਆਪਸ਼ਨਸ ਹੀ ਬਹੁਤ ਆਈ ਹੋਈ ਆ, ਡਿਜੀਟਲ ਆਪਸ਼ਨਸ ਬਹੁਤ ਆ, ਖੇਤੀ ਬਹੁਤ ਵਧੀਆ, ਜਿਨ੍ਹਾਂ ਦੇ ਕੋਲ ਖੇਤ ਹੈਗੇ ਉਹ ਖੇਤੀ ਕਰ ਸਕਦੇ। ਮਤਲਬ ਮਿਹਨਤ ਤੋਂ ਡਰਦੇ ਆ ਸਾਰੇ। ਤਾਂ ਮੈਂ ਆਪਣੇ ਮੁੰਡੇ ਨੂੰ ਕਿਉਂ ਕਹਿ ਦੇਵਾਂ ਹੁਣ ਤੋਂ ਹੀ ਵੀ ਇਹ ਸਾਰਾ ਕੁਝ ਤੇਰਾ ਆ? ਉਹ ਤਾਂ ਫਿਰ ਮੈਨੂੰ ਕੁਝ ਵੀ ਨਹੀਂ ਮੇਰੇ ਮਤਲਬ ਉਹਨੇ ਤਾਂ ਬੈਠ ਜਾਣਾ ਵਿਹਲਾ, ਉਹਨੇ ਕਹਿਣਾ ਲੈ ਮੇਰੀ ਮਾਂ ਕੰਮ ਕਰੀ ਜਾਂਦੀ ਆ, ਮੇਰਾ ਹੀ ਆ ਸਾਰਾ ਕੁਝ। ਇਹ ਲੋਕਾਂ ਦੀਆਂ ਗੱਲਾਂ ਹੀ ਹੁੰਦੀਆਂ, ਬਥੇਰੇ ਚੱਕਣ ਵਾਲੇ ਹੁੰਦੇ ਆ, ਪਰ ਨਹੀਂ, ਮੈਂ ਕੁਝ ਨਹੀਂ ਦੇਣਾ ਫਿਲਹਾਲ ਦੇ ਲਈ।